अग्निकल गल हो सोच जिन्हें भी अपने नौजवान फड़े हैं, उन्हीं छे जाए करते ठीक है कर। अगली गल सुन लो तो सुनता पूरी गल तो सुन लो जो नुकसान हो रही है अपना नुकसान सिद्धू जी दसते ਜਿਹੜੀ ਆ हो जाएगी ਸਾਰੇ ਤੱਕ ਮੇਰੇ ਰਤਨਦੀਪ ਧਾਲੀਆ ਦਾ ਮੋਬਾਈਲ ਅੱਜ ਦੂੜ ਗਿਆ ਸਾਰੇ ਵੀਰੇ ਸਾਰੇ ਜਿੰਨਾਂ ਦੇ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਬਿਸ਼ਰਤੇ ਜਾਂਦੇ ਨਹੀਂ ਹੋਰ ਦਾ ਲਾ ਜੀ ਲਾ ਜੀ ਮਾੜੀ ਜੀ ਸਾਹਿਬ ਸੁਣੇ ਪਤਾ ਲਓ ਜੀ ਬੰਦੇ ਨਾਲ ਛੱਡ ਦਿਓ ਛੱਡ ਦਿਓ ਛੱਡ ਦਿਓ ਅਗਲੀ ਵਾਰ ਸੁਣ ਲੋ ਇਹ ਜਿਹੜੀ ਗੱਲ ਤੇ ਕੈਚ ਫਸਿਆ ਸੀ ਆਪਾਂ ਇਹ ਕਹਿੰਦੇ ਜਵਾਨਤ ਨੂੰ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਜੇ ਚਾਰਜ ਕਰੋ ਕਸਲ ਕਰੋ ਉਹਦੇ ਬਈ ਸੈਂਟੀ ਬਣੀਆ ਬਿਨਾਂ ਸ਼ਰਤ ਰਿਹਾਈ ਹੋਈ ਆ ਉਹ ਤੁਹਾਡੇ ਨਾਲ ਐਡੀਜੀ ਪਸਾਹ ਸਰਦ ਸਿੰਘ ਜੀ ਇਹ ਗੱਲਬਾਤ ਕਰਨਗੇ ਦੂਜੇ ਵੱਲੋਂ ਬਣਾ ਦੋ ਮਿੰਟੀ ਸੋਨੇ ਦੋ ਮਿੰਟੀ ਨੂੰ ਬੋਲਣਾ ਉਹਦੇ ਬਾਅਦ 5 ਸਤ ਮਿੰਟ ਬਾਅਦ ਦੁਬਾਰਾ ਲਾਉਣੇ ਆ ਉਹਦੇ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਚ ਜਾਦੇ ਆ ਅੱਜ ਮਾਣ ਕਾਇਦੀ ਹੋ ਸਿਓ ਅਸੀਂ ਸਭਾਰੇ ਹੀ ਸਾਡੇ ਜਿਹੜੇ ਸਾਡੇ ਨਾਲ ਜੀਵ ਔਰ ਸਾਥੀੁੱਤੇ ਹੋਏ ਨੇ ਕਿਸਾਨ ਯੂਨੀਅਨ ਦੇ ਲਾਸਟ ਜਿਹੜੀ ਮੀਟਿੰਗ ਆਈ ਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਰਿਹਾ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹੇ ਨੇ ਆ ਤੁਹਾਨੂੰ ਮੈਂ ਅੱਜ ਇਹ ਗੱਲ ਕਹਿਣਾ ਚਾਹਨਾ ਕਿ ਜਿਹੜਾ ਯੂਪੋਪਨ ਹੈ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਕਿ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਗ ਵਾਲਾ ਸਾਡਾ ਫਿਊਚਰ ਹੈ ਸੋ ਇਦੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਜੱਗਾ ਦੱਸਿਆ ਕਿ ਕਲਿੱਕੀ ਰੂਪਰੇ ਕੁਝ ਹੋਇਆ ਸੋ ਉਹਦੇ ਬਤਾਬੋ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹੇ ਸਾਡੇਰੇ ਨਾਲ ਖੜੇ ਨੇ ਇਹ ਸਾਰਾ ਰੇਜ ਉਹ ਕੋਈ ਨਹੀਂ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਖਾਰਾ ਆਪਾਂ ਕਰ ਦੇਾਂਗੇ ਕੀ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਰਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਯਾਤਾ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਉਹ ਰਿਹਾਈ ਕਰਨ ਕਿ ਫੇਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਪਰ 100% 100% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਹੈ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਉਹ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਕੋ ਭਾਈ ਕਰਦੇ ਹਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀ ਆ ਬੈਠਾ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲੀ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਜਿਹੜਾ ਯੂਥ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ वो बिल्कुल बिपारा हो जाएगा इन गलत कहना होते बुला सत्यान रखो हम आराम थैंक यू वैरी मच तीन चार मिनट लाने मेरी गल थैंक यू वेरी मच ਮੌਜੂਦੋ ਮੇਰੀ ਗੱਲ ਸੁਣੋ ਭਾਈ ਮੇਰੀ ਗੱਲ ਸੁਣੋ ਰਣਕੇ ਸਰ ਜੀ ਆਂਦਾ ਸੰਦੋ ਕਹਿ ਨਹੀਂ ਲੱਗਦਾ ਕਿ ਮੈਂ ਤੁਹਾਡੀਆਂ ਭਾਵਨਾਵਾਂ ਦੇ ਉਲਟ ਜਾ ਕੇ ਫਜ਼ਲਾ ਕਰ ਲਾਂਗੇ ਸੀ ਯਾਰ ਅਨਾ ਮੈਂ ਸਾਰੀਆਂ ਗੱਲਾਂ ਦੇਖ ਕੇ ਕਾਨੂੰਨੀ ਗੱਲਾਂ ਦੇਖ ਕੇ ਹਰਕਰ ਬੈਟਾ ਹਰ ਜੈ ਵਿੱਚ ਕਮੈਂਟ ਕਰੀ ਜਾਊਗਾ ਵੀ ਆਏ ਹੋ ਗਿਆ ਹੈ ਉਹ ਬਗਲ ਬੱਕਰੀ ਹੈ ਬੜੇ ਜੱਟ ਆਂਦੀ ਆ ਭਾਈ ਫਿਰ ਜੱਟ ਇਹ ਐਸੀ ਜੇ ਕੱਕੇ ਆਗੂ ਖੜੇ ਆ ਪਰਤਾਰੀ ਖੜੇ ਆ ਫੌਨ ਦੀ ਖੜੇ ਆ ਲੰਗਵਾਲ ਜੀ ਖੜੇ ਆ ਸਾਰੇ ਆਗੂ ਖੜੇ ਨੇ ਯਾਰ ਹਨਾ ਜੇ ਜੀ ਕਹੇ ਸਾਡੇ ਕਰਕੇ ਨਹੀਂ ਭਾਈ ਇਹ ਛੋਡੇ ਕਰਕੇ ਜੇ ਚੋਰੀ ਆ ਜੇ ਅੱਛੀ ਆ ਕੇ ਪ੍ਰਸ਼ਾਸਨ ਨੇ ਆਪਾਂ ਨੂੰ ਹਰ ਦਿੱਤੀ ਦਿੱਤਾ ਐਲ ਡੀ ਪੀ ਡੀ ਆਈ ਜੀ ਦੇ ਦਸਕਾ ਤੋਂ ਦਿੱਤੀ ਦੇ ਕੇ ਗਏ ਆ ਯਾਰ ਜੇ ਮੁਕਰ ਜਾਣਗੇ ਤੇ ਫਿਰ ਕਿੱਥੇ ਜਾਵੇ ਕੋਈ ਗੱਲ ਨਹੀਂ ਤੁਹਾਡੇ ਬਾਰੇ ਉਸ ਕਿਹਾ ਵੀ ਅੰਦਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਗੁੱਸਾ ਨਾ ਕਰਿਆ ਕਰੋ ਵੀ ਮੇਰੇ ਆਪਣੇ ਨੂੰ ਮੈਂ ਤੁਹਾਡਾ ਇਹ ਜੀ ਕਿ ਮੇਰੇ ਤੁਸੀਂ ਇੱਕ ਬੋਲ ਦੇ ਤੇ ਫੁੱਲ ਦੱਸ ਸਕਦੇ ਹੋ ਐਡੀ ਕਿਰਤੀ ਮੈਂ ਤੁਹਾਡਾ ਇਸ ਕੰਮ ਬਹੁਤ ਤਮਨਾ ਕਰਦਾ ਬੈਗਾਂ ਵੀ ਖਾਧੀਆਂ ਤੁਸੀਂ ਬੈਰੀ ਕਰ ਵੀ ਤੋੜਦੇ ਦੇਖੋ ਮੇਰੀ ਗੱਲ ਸੁਣੋ ਇੱਕ ਇੱਕ ਤਰੀਕ ਨੂੰ ਇਹਨਾਂ ਨੇ ਮਾਨ ਸਾਹਿਬ ਦਾ ਬਹੁਤ ਖੇਲ ਕਰਕੇ ਬਹੁਤ ਵੱਡਾ ਪਰਮਪਾਲਿਆ ਮੋਹਰ ਕਿੱਥੇ ਨਹੀਂ ਹੁੰਦੇ ਨੇ ਡਰਾਪੇ ਹੋਣ ਕਰ ਲੈ ਲਾ ਕੇ ਬੰਦੇ ਫੜ ਲੈ ਕਾਰਨ ਮੇਰ ਬੰਦ ਕਰ ਲੈ ਤੇ ਤੁਸੀਂ ਸਾਗਿਆ ਰੋਕਾ ਟੋਕਾ ਤੋੜ ਕੇ ਅੱਜ ਮੋਹਰ ਲਾਦੀ ਐ ਕਿ ਨਹੀਂ ਐ ਤੱਪੇ ਨਹੀਂ ਜਾਣ ਜਿੱਦਾਂ ਮਰਜ਼ੀ ਜਵਾਬ ਕਰ ਲੋ ਸੋ ਭਾਈ ਇੱਕ ਨੌਜਵਾਨੋਂ ਹੋਰ ਅਪੀਲ ਆ ਆਪਾਂ 26 ਤਰੀਕ ਨੂੰ 26 ਨਵੰਬਰ 2020 ਸੀ ਜੀ 2020 ਨੂੰ 26 ਨਵੰਬਰ ਨੂੰ ਦਿੱਲੀ ਗਏ ਸੀ ਇੱਥੋਂ ਵਰੀਆ ਸਰਕਾਰ ਪੱਟਿਆ ਸੀ ਬੜੇ ਟੋਲੇ ਪੱਟੇ ਦੀ ਬੜੇ ਬੈਰੀ ਬੈਰੀ ਵੱਡੇ ਵੱਡੇ ਬੈਰੀਕੇਡ ਲਾਏ ਸੀ ਪਰ ਆਪਾਂ ਸਾਰਿਆਂ ਰੋਸਾ ਟੋਕਾ ਤੋੜ ਕੇ ਦਿੱਲੀ ਪਹੁੰਚ ਗਏ ਸੀ 13 ਤਰੀਕ ਨੂੰ ਬਈ ਨੌਜਵਾਨੋ ਤਿਆਰ ਹੋ 13 ਤਰੀਕ ਨੂੰ ਵੀ ਮੁਕਦੇ ਹੱਲੇ ਜਿਹੜੇ ਰੂਰੇ ਪਏ ਆ ਚਾਹੇ ਐਮਐਸਪੀ ਦੀ ਗੱਲ ਹੋਵੇ ਚਾਹੇ ਜਿਹੜੇ ਕੇਸ ਵੀ ਪਏ ਆ ਉਹ ਬਹੁਤਿਆਂ ਦੇ ਪਏ ਆ ਉਮੀ ਚੱਲੀ ਜਾਂਦੇ ਆ ਜਾਂ ਨਵੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਇਹ ਮਾਰੂ ਨੀਤੀਆਂ ਉਹਨਾਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਨੋਜਵਾਲ ਨੂੰ ਤੁਹਾਡੀ ਖਾਸ ਮੇਰਾ ਵੀ ਅਪੀਲ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਤੇਰਾ ਨੂੰ ਮਾਰਨਾ ਹੈ ਉਹਦੇ ਦਿੱਲੀ ਪਹੁੰਚਣਾ ਹੈ ਭਾਈ ਇਹਦਾ ਸੁਣਿਆ ਕਰੋ ਭਾਈ छॾे सो प्रशाउ छॾे बंदे छॾे गे ने ताई चवां बंदे थाणियूं छॾे ने पशासन सौदा छॾंदो हुजे उहो रखे थी बर्बर की है करा इधन लोड़े प्रशासन साधी भाई सुन रहे सौरिया चौकिया सौरिया ਪਰ ਤੁਹਾਨੂੰ ਲਾ ਪਈਓ سارے ਬੰਦੇ ਸਾਡੇ ਛੜਦੇ ਪ੍ਰਸ਼ਾਸਨ ਇਹ ਹੌਲੀ ਪਈ ਸੁਨੇਹਾ ਲਾ ਦੇ ਪ੍ਰਸ਼ਾਸਨ ਖੜਾ ਅਫਸਰ ਖੜੇ ਆ ਜਾ ਸੱਚ ਨੂੰ ਕਹ ਦੇ ਡੌਕੀ ਇੰਚਾਰਜ ਨੂੰ ਪਈਓ ਬੰਦਾ ਜੀ ਆ ਜਦੋਂ ਸਾਡੇ ਕੋਲ ਸੁਨੇਹਾ ਆ ਗਿਆ ਸਾਡਾ ਮੋਰਚਾ ਫਤਿਆ ਹੈ ਵੀ ਅੱਧੀ ਰਵਾਰਦੀ ਪਾ ਦੇਣੀ ਹੈ ਵੀ ਉਸ ਤੋਂ ਪਹਿਲਾਂ ਪਗਲੋ ਬੱਤਾ ਕਰਦੇ ਆ ਪੱਤ ਮਿੰਟ दिलीली जा शू ते खनौरी कठे हुणो शमू ते खनौरी तेरहं तरीक न शमू खनौरी कठे हुणो भई